ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ। Sukh dairy farm ਤੇ ਸਵਾਗਤ ਜੀ। ਜੀ ਆਇਆਂ ਨੂੰ, welcome. ਅੱਜ ਦੀ ਵੀਡੀਓ ਹੈਗੀ ਆ ਜੀ ਪਿੰਡ ਸ਼ਿਕਾਰ ਮਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਸੁੱਖ ਭਾਜੀ ਕੋ ਆ ਗਏ ਆ। ਦੋ ਝੋਟੀਆਂ ਲੈ ਕੇ ਆਏ, ਬਹੁਤ ਕੁਆਲਿਟੀ ਵਾਲੀਆਂ ਨਗੀਨੇ ਲਿਆਂਦੇ ਸੁੱਖ ਭਾਜੀ ਹੁਣਾਂ ਨੇ। ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਇਹਨਾਂ ਦੀ ਡਿਟੇਲ, ਕੀ ਡਿਟੇਲ ਆ ਇਹਨਾਂ ਦੀ।
ਚੱਲ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਜੀ?
ਹਾਂਜੀ ਹਾਂਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੋ। ਬਾਕੀ Sukh dairy farm ਤੇ ਵੇਖਣ ਵਾਸਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਵਧੀਆ ਵਧੀਆ ਅਪਲੋਡ ਵੀਡੀਓ ਕਰਦੇ ਰਵਾਂਗੇ।
ਹਾਂਜੀ।
ਤੇ ਉਦਣ ਹੀ ਆਪਾਂ ਦੋ ਮਹੀਆਂ ਦੀ ਪਾਈ ਸੀ ਵੀਡੀਓ, ਤੇ ਉਦਣ ਹੀ ਆਪਣੀਆਂ ਸੇਲ ਹੋ ਗਈਆਂ ਸੀ।
ਹਾਂਜੀ, ਉਹ ਵੇਖੀ। ਹਾਂਜੀ।
ਤੇ ਮਗਰੋਂ ਥੋੜੀ ਜਿਹੀ ਟਾਈਮ ਨਹੀਂ ਲੱਗਾ।
ਹਾਂਜੀ।
ਤੇ ਅੱਜ ਮੈਂ ਚਲ ਪਾ ਦਈਏ। ਦੋ ਝੋਟੀਆਂ ਆਪਣੇ ਹੋਏ, ਇੱਕ ਮਹੀਂ ਹੈ ਤੀਜਾ ਸੂਆ ਸੂਣ ਵਾਲੀ ਤੇ ਇੱਕ ਪਹਿਲਣ ਕੱਟੀ ਸੂਣ ਵਾਲੀ, ਬਾੜੀ ਸਪੈਸ਼ਲ।
ਹਾਂਜੀ, ਉਹ ਨਗੀਨਾ ਹੀ ਝੋਟੀ।
ਤੇ ਦੋ ਝੋਟੀਆਂ ਸੂਈਆਂ ਸੂਈਆਂ ਥੋੜੇ ਦੁੱਧ ਕਰਕੇ ਮੈਂ ਚੱਲ ਹਟ ਕੇ ਪਾਵਾਂਗੇ, ਦੁੱਧ ਦੁੱਧ ਦੀ ਲੋੜ ਆ।
ਹਾਂਜੀ।
ਤੇ ਘਰ
ਫਿਰ ਆ ਮੈਂਹ ਦੀ ਕੀ ਡਿਟੇਲ ਜੋ?
ਮੈਂ ਦੀ ਡਿਟੇਲ।
ਕਿਹੜਾ ਸੂਆ ਸੂੰਦੀ ਜੋ ਮੈਂਹ?
ਤੀਜਾ ਸੂਆ ਮਹੀਂ ਸੂੰਦੀ ਜੋ।
ਹਾਂਜੀ।
ਮੈਂ ਵਿਖਾ ਲਓ ਚੰਗੀ ਤਰ੍ਹਾਂ।
ਸਿੰਗ ਸੁੰਗ ਦੀ ਕੁਆਲਿਟੀ, ਥਣ ਲੇਵੇ ਦੀ ਕੁਆਲਿਟੀ ਮੈਂਹ ਦੀ ਚੈੱਕ ਕਰ ਲਓ। ਥੋੜੀ ਜੀ ਮੈਂਹ ਡਰਦੀ ਆ ਜੀ।
ਵੇਖੋ ਮੈਂ ਭਲ ਭੁਲ ਚੱਕਦੀ ਪਈ ਅਜੇ, ਭਲ ਭੁਲ ਪੈਂਦੀ ਹੈ।
ਹਾਂਜੀ। ਦੋ ਚਾਰ ਦਿਨ ਕੱਢ ਜੇਗੀ।
ਬਹੁਤ ਚੰਗੀ ਮੈਂਹ। ਢਿੱਲ ਢੁੱਲ ਬਹੁਤ ਜ਼ਿਆਦੀ ਹੈ। ਮੈਂ 4-5 ਦਿਨ ਕੱਢ ਜੇਗੀ ਅਜੇ। ਬਾਕੀ ਮੈਂ ਦੁੱਧ 11 10 11 ਕਿਲੋ 12 ਕਿਲੋ ਤੋਂ ਨਾ ਮਰੇਗੀ। ਆਪਾਂ ਉਹ 15 ਨਹੀਂ ਕਹਿਣਾ, 13 ਨਹੀਂ ਕਹਿਣਾ, ਅਸੀਂ ਕਹਿੰਦੇ 11 ਤੋਂ 12 ਕਿਲੋ ਕੱਢ ਜੇਗੀ ਦੁੱਧ। ਭਲ ਭੁਲ ਪਈ ਇੱਕ ਬੰਨੇ, ਕੋਈ ਬਾਈ ਹੋਏਗੀ ਆਪਣੀ ਹੋਏਗੀ ਮਹੀਂ। ਬਹੁਤ ਚੰਗੀ ਮੈਂਹ ਵਾ। ਬਾਕੀ ਫੇਸ ਕੁਆਲਿਟੀ ਸਾਰੀ ਚੈੱਕ ਕਰ ਲਓ।
ਹਾਂਜੀ।
ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਚਵਾ ਜੀ ਫਿਰ?
ਦੁੱਧ ਭਾਜੀ 11 12 ਕਿਲੋ ਖੁੱਲਾ ਮੈਂ ਦੁੱਧ ਚਵਾਈ।
ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ ਜੀ।
ਹਾਂਜੀ ਹਾਂਜੀ ਹਾਂਜੀ, ਲੋਕੀ ਕਹਿਣ ਮੈਂ 15 ਕਹਿੰਦੇ, ਅਸੀਂ 15 ਨਹੀਂ ਕਹਿਣਾ।
ਕੱਦ ਕਾਠ ਮੀਡੀਅਮ ਦੇ ਵਿੱਚ ਆ।
ਦੁੱਧ ਚਵਾ ਜਾਏਗੀ।
ਕੱਦ ਕਾਠ ਮੀਡੀਅਮ ਦੇ ਵਿੱਚ ਆ, ਨਾ ਵੱਡਾ ਨਾ ਛੋਟਾ।
ਨਹੀਂ, ਕੱਦ ਚੰਗਾ ਵਾ।
ਜਿੰਨੀ ਹੈਗੀ ਚੰਗੀ ਆ। ਹਾਂਜੀ, ਫਿਰ ਰੇਟ ਜਾਇਜ਼ ਜਾਇਜ਼ ਆ, ਨਿਗਾਹ ਜਾਈ।
ਤੁਹਾਨੂੰ ਪਤਾ ਥੋੜਾ ਨਾ ਡੈਥ ਜਿਹੀ ਹੋਈ ਘਰ 'ਚ ਤੇ ਘਰ ਪ੍ਰੋਗਰਾਮ ਵੀ ਭੋਗ ਭੋਗ ਪੈਣਾ ਬਾਅਦ ਦਾਦਾ ਜੀ ਦਾ।
ਹਾਂਜੀ।
ਆਪਾਂ ਉਨੇ ਕੁ ਪੈਸੇ ਵੱਟਣੇ ਜਿੰਨੇ ਕੁ ਦੇ ਹੀ ਦੇਣੀਆਂ ਮਈਆਂ।
ਹਾਂਜੀ।
ਮੁੱਲ ਭਾਵੇਂ 85 ਕਰ ਲਈਏ ਨਾ, 80 ਦੀ ਮਹੀਂ ਦੇ ਦਾਂਗੇ।
ਹਾਂ, ਮਾਨ ਤਾਨ ਕਰ ਦਿਓ।
3000 ਰੁਪਏ ਛੋਟ ਕਰ ਦਈਏ।
77,000 ਦੀ।
77,000।
ਉਹ ਚ 500 ਰੁਪਏ ਕਰ ਦਿਓ, ਜ਼ਿਆਦਾ ਨਹੀਂ ਕਹਿੰਦੇ।
76,000 ਦੀ ਮਹੀਂ ਦੇ ਦਾਂਗੇ। ਹਾਂ ਜਾਂ ਨਾ ਭਾਜੀ, ਕੋਈ ਲਏ ਜਾਂ ਨਾ ਲਏ, 75,000 ਦੀ ਮਹੀਂ ਹੋਣੀ ਜੀ।
ਹਾਂਜੀ।
ਖੋਲ ਕੇ ਫਾਲ ਮਹੀਂ। ਉਹ ਦੂਜੀ।
ਆ ਝੋਟੀ ਦੀ ਫਿਰ ਡਿਟੇਲ ਦੱਸੋ।
ਵੇਖੋ ਮੈਂ ਬਾਕੀ ਵੇਖੋ ਕਿਦਾਂ ਲੇਵਾ।
ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ, ਥਣ ਥੁਣ ਮੈਂਹ ਨੂੰ ਬਹੁਤ ਲੱਗਾ।
ਆਹ ਵੇਖੋ ਕੱਟੀ, ਪਿੱਛੇ ਹੋ ਗਿਆ, ਕਾਫੀ ਡਰਦੀ ਹੈ।
ਸੂਆ ਸੂਆ ਕਿਹੜਾ ਅੱਜ?
ਪਹਿਲਾਂ ਕੱਟੀ ਕਿਹੜਾ ਕਾਹਦੀਆਂ ਗੱਲਾਂ ਵਾ। ਸੂਆ ਪਹਿਲਾਂ ਹੀ।
ਕਿੰਨਾ ਕੁ ਟਾਈਮ ਲੈਂਦੀ ਸੂਣ ਚ?
ਚਲੋ।
ਤਿਆਰ ਹੀ ਉਦਾਂ। ਕੱਦ ਕਾਠ ਇਹ ਵੱਡੇ ਦੇ ਵਿੱਚ ਆ। ਕੱਦ ਕਾਠ ਚੰਗਾ, ਸ਼ਕੀਨ ਸਪੈਸ਼ਲ, ਕੱਦ ਵੱਡਾ।
ਕੱਟੀ ਫੁੱਲ ਸਾਈਜ਼ ਬਣੇਗੀ।
ਦੁੱਧ 10 ਤੋਂ 11 ਕਿਲੋ ਕੱਟੀ ਰਮਾਨ ਨਾਲ ਚਵਾ ਜਾਏਗੀ ਜੀ। ਪਹਿਲਣ ਕੱਟੀ ਸੂਣੀ ਆ ਜੀ।
ਬਾਕੀ ਵੱਡੇ ਕੱਦ ਕਾਠ ਦੀ ਹੈ, ਕੋਈ ਛੋਟੀ ਕੱਟੀ ਨਹੀਂ ਹੈ।
ਕੱਦ ਫੁੱਲ, ਕੱਦ ਫੁੱਲ ਆ ਜੀ।
ਦੋਂਦੀ ਚੌਗੀ ਕੱਟੀ ਹੈ।
ਹਾਂਜੀ, ਤੇ ਕੱਦ ਫੁੱਲ ਆ, ਕੱਦ ਕੋਈ ਛੋਟਾ ਨਾ ਸਮਝੇ।
ਹਾਂਜੀ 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 ਹਾਂਜੀ।
ਸਿੰਗ ਸੁੰਗ ਦੀ ਕੁਆਲਿਟੀ,
ਬਾਕੀ ਬਹੁਤ ਚੰਗੀ ਕੱਟੀ, ਸਪੈਸ਼ਲੀ ਕੱਟੀ।
ਰਿੰਗ ਰੁੰਗ ਸਿੰਗ ਸੁੰਗ ਬਹੁਤ ਕੁਆਲਿਟੀ ਆ ਲੱਗਾ ਜੀ।
ਥਣ ਵੇਖੋ ਪਹਿਲਾਂ ਦਾ ਕਦਾਂ ਦਾ ਲੱਗਾ ਜੋ।
ਹਾਂਜੀ, ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ।
ਅਜੇ 2-4 ਦਿਨ ਕੱਟੀ ਕੱਢਦੀ ਆ।
ਹਾਂਜੀ, ਪਲੀ ਪਲੋਸੀ ਝੋਟੀ ਆ ਜੀ।
ਬਾਕੀ ਬਾਹਲੀ ਚੰਗੀ ਕੱਟੀ, ਮੈਨੂੰ ਨਹੀਂ ਪਤਾ। ਕੱਟੀ ਦਾ ਪਿੱਠ ਪੂਰਾ ਬਾੜਾ ਚੰਗਾ, ਕੱਟੀ 11 12 ਕਿਲੋ, 11 12 ਕਿਲੋ ਸੋਹਣੀ ਮਰਦੀ।
ਲੇਵੇ ਲੂਵੇ ਦੀ ਕੁਆਲਿਟੀ ਵੀ ਬਹੁਤ ਚੰਗੀ ਹੈ।
ਹਾਂਜੀ ਹਾਂਜੀ।
ਤੇ ਫਿਰ ਰੇਟ ਜਾਇਜ਼ ਜਿਹਾ ਜੀ।
ਜਾਇਜ਼ ਜੇ ਕਰਦੀ।
ਹਾਂਜੀ।
ਕੱਟੀ ਸੂਪੇ ਤੇ ਲੱਖ ਰੁਪਏ ਦੀ ਹੈ।
ਹਾਂਜੀ।
ਆਪਾਂ ਬਿਲਕੁਲ ਜਿੰਨੀ ਜੀ ਕੀਮਤ ਜਿਹੜੀ ਕੱਟੀ ਫੜਾ ਹੀ ਦੇਣੀ ਹੈ।
ਹਾਂਜੀ, ਜਿਹੜਾ ਅਗਲਾ ਵੀਰ ਵੀ ਕੋਈ ਲਿਆ ਕੇ ਵੇਚ ਲੇ।
90 ਦੀ ਦੇ ਦਈਏ, 90 ਦੀ।
ਹੋਰ ਮਾਨ ਤਾਨ ਕਰ ਦੋ।
5000 ਛੋਟ, 85 ਦੀ।
ਉਹ 'ਚੋਂ ਵੀ ਛੋੜ ਆਏਗੀ ਵੀ।
3000 ਹੋਰ, 82,000 ਦੀ ਕੱਟੀ ਦੇ ਦਾਂਗੇ। ਵੇਖੋ ਕੱਟੀ, ਵੇਖੋ ਕੱਟੀ।
ਕੱਦ ਵੱਡਾ ਹੈ।
ਹੋਰ ਕਿਸੇ ਕੋਲ ਹੁੰਦੀ ਕੱਟੀ ਤੇ ਲੱਖ ਰੁਪਈਆ ਮੰਗਣਾ ਹੈ ਤੇ ਵੇਚਣੀ ਨਹੀਂ, ਪਰ ਆਪਾਂ ਮਜਬੂਰੀ ਜਿਹੜੀ ਦੱਸਦੀ ਹੈ ਨਾ।
ਹਾਂਜੀ, ਮੰਗਣਾ। ਦੰਦਾਂ ਚ ਕਿ ਛਿੱਗੀ ਹੈ, ਕੀ ਹਿਸਾਬ, ਜਵਾਨ ਆ?
ਦੋਂਦੀ ਚੌਕੀ ਹੋਣੀ ਡਰਦੀ ਆਈ ਹੈ ਕੱਟੀ, ਉਹਦੇ ਕਰਕੇ ਕੱਟੀ ਥੋੜੀ ਮਜਬੂਰੀ ਕਰਕੇ ਕੱਟੀ ਦੇ ਦਿੰਦੇ ਆ।
ਹਾਂਜੀ,
82 ਦੀ ਕੱਟੀ ਦੇ, 81,000 ਦੀ ਕੱਟੀ ਹਾਂ ਜਾਂ ਨਾ ਦੇ ਦਾਂਗੇ, ਵੇਖੀ ਜਾਏਗੀ।
ਵੇਖ ਲਓ 81,000 ਦੀ, ਕੱਦ ਫੁੱਲ, ਵਜਨ ਫੁੱਲ, ਲੋਹੀ ਜੀ ਜਹਾਜ਼ ਦੀ ਝੋਟੀ।
ਸਾਵੇਂ ਸੱਤੇ ਸਮਝਣਾ ਕਰਕੇ ਕਰ ਲਾਂਗੇ। ਕੱਟੀ ਬਣੇਗੀ ਬਹੁਤ ਇਹਦੇ। ਹਾਂ, ਜਿਹੜਾ ਮਰਜ਼ੀ ਖੜ ਕੇ ਭਾਵੇਂ ਵੇਚ ਵੀ ਸਕਦਾ ਕੱਟੀ ਨੂੰ, ਇੰਨੀ ਕੁ ਠੰਡੀ ਧੀਰੀ ਹੈ।
ਹਾਂਜੀ, ਇਧਰੋਂ ਲਈ ਕਿ ਉਧਰੋਂ ਲਿਆਂਦੀ?
ਨਹੀਂ, ਇੱਧਰੋਂ ਇੱਧਰੋਂ ਇੱਧਰੋਂ, ਅਸੀਂ ਐਵੇਂ ਕਹਿ ਦੀ ਉੱਧਰੋਂ ਲਿਆਂਦੀ ਹੈ।
ਹਾਂਜੀ। ਹਾਂਜੀ, ਫਿਰ ਆ ਮੈਂਹ ਵੀ ਬਹੁਤ ਕੁਆਲਿਟੀ ਵਾਲੀ, ਕਾਲੀ ਸ਼ਾਹ ਮੈਂਹ, ਕੱਦ ਕੂਠ ਵੀ, ਕੱਦ ਕਾਠ ਵੀ ਠੀਕ ਹੀ ਆ।
ਇਹ ਤੇ ਜਾਮਨੂ ਵਰਗੀ ਮੈਂਹ ਵੇਖੋ, ਕਾਲੀ ਸ਼ਾਹ। ਹਾਂਜੀ ਹਾਂਜੀ। ਬਹੁਤ ਚੰਗੀ। ਹਾਂਜੀ ਹਾਂਜੀ।
ਇਹਦਾ ਵੀ ਭਾਜੀ ਹੁਣਾਂ ਬਿਲਕੁਲ ਉਹ ਉਹ ਚੋਂ ਵੀਰ ਭਰਾ ਮਾਨ ਤਾਨ ਕਰ ਦੇਣਗੇ।
ਭਾਵੇਂ ਕੋਈ ਜੋੜਾ ਹੀ ਲੈ ਲੇਗਾ ਨਾ, ਹੋਰ ਕੋਈ ਮਾਨ ਤਾਨ ਕਰ ਦਾਂਗੇ।
ਦੁੱਧ 12 13 ਕਿਲੋ, ਉਹ ਵੀ 10 11 ਕਿਲੋ ਕੱਟੀ ਰਮਾਨ ਨਾਲ ਦੁੱਧ ਚਵਾ ਜਾਏਗੀ।
ਹਾਂ, ਬਾਕੀ ਨਾਂ ਆਪਣਾ ਸੁੱਖ ਹੈ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706।
ਹਾਂਜੀ ਭਾਜੀ।
ਸਤਿ ਸ੍ਰੀ ਅਕਾਲ।